ਜੀ, ਮੈਂ ਹਾਂ ਤੁਹਾਡਾ ਹੋਸਟ ਤੇ ਦੋਸਤ ਗੁਰਮੀਤ ਨਿੱਜਰ। ਅੱਜ ਅਸੀਂ ਖੜੇ ਹਾਂ ਸ੍ਰੀ ਰਾਮ ਪਾਰਕ ਮਾਡਲ ਟਊਨ ਐਕਸਟੈਨਸ਼ਨ ਡੀ ਵਿਖੇ, ਜਿੱਥੇ ਕਿ ਦੇਖਣ ਨੂੰ ਇਹ ਕੁਦਰਤ ਦਾ ਨਜ਼ਾਰਾ ਇੰਨਾ ਵਧੀਆ ਲੱਗ ਰਿਹਾ ਵਾ ਕਿ ਸਾਡਾ ਦਿਲ ਕੀਤਾ ਕਿ ਅਸੀਂ ਇਸ ਦੇ ਪਲ ਤੁਹਾਡੇ ਨਾਲ ਵੀ ਸਾਂਝੇ ਕਰੀਏ। ਔਰ ਸਾਡੇ ਨਾਲ ਨੇ ਇੱਥੇ ਜੋ ਪਾਰਕ ਦੀ ਮੇਨਟੇਨ ਦਾ ਪੂਰਾ ਇੰਤਜ਼ਾਮ ਕਰਦੇ ਨੇ, ਇਹਦੀ ਦੇਖ ਰੇਖ ਕਰਦੇ ਨੇ, ਸ਼੍ਰੀ ਅਸ਼ਵਨੀ ਕੁਮਾਰ ਜੀ। ਸਤਿ ਸ਼੍ਰੀ ਅਕਾਲ ਅਸ਼ਵਨੀ ਕੁਮਾਰ ਜੀ।
ਜੀ, ਸਤਿ ਸ਼੍ਰੀ ਅਕਾਲ।
ਅਸ਼ਵਨੀ ਕੁਮਾਰ ਜੀ, ਬਹੁਤ ਖੂਬਸੂਰਤ ਪਾਰਕ ਹੈ, ਇਸ ਬਾਰੇ ਤੁਸੀਂ ਸਾਡੇ ਦਰਸ਼ਕਾਂ ਨਾਲ ਕੁਝ ਪਲ ਸਾਂਝੇ ਕਰੋ ਤੇ ਦੱਸੋ ਇਹਨਾਂ ਨੂੰ ਕਿ ਕਦ ਤੋਂ ਕਿਸ ਤਰ੍ਹਾਂ ਬਣਿਆ ਤੇ ਕੀ ਕੀ ਇੱਥੇ ਐਨਵਾਇਰਮੈਂਟ ਦੇ ਵਿੱਚ ਤੁਸੀਂ ਆਪਣੀ ਜਿਹੜੀ ਕੋਸ਼ਿਸ਼ ਸਦਕਾ ਇਸ ਨੂੰ ਅੱਗੇ ਲਿਆਂਦਾ।
ਜੀ, ਇਹ ਸਾਡੇ ਮੁਹੱਲਾ ਡੀ ਬਲਾਕ ਰਾਮ ਪਾਰਕ ਜਿਹੜਾ ਹੈ, ਇਹਨੂੰ ਸਾਡੇ ਸਖੀਜਾ ਸਾਹਿਬ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਇਹਦੀ। ਬਹੁਤ ਖੂਬਸੂਰਤ ਪਾਰਕ ਬਣਾਇਆ ਸੀਗਾ ਉਹਨਾਂ ਨੇ। ਉਹਨਾਂ ਦੀ ਅਚਾਨਕ ਡੈਥ ਹੋਣ ਤੋਂ ਬਾਅਦ ਫਿਰ ਇੱਥੇ ਮੁਹੱਲੇ ਦੀ ਇੱਕ ਕਮੇਟੀ ਬਣਾਈ ਗਈ ਸੀ, ਪਾਰਕ ਕਮੇਟੀ, ਜਿਹੜੀ ਇਹਨੂੰ ਮੈਨੇਜਮੈਂਟ ਕਰਦੀ ਹੈ। ਉਹ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ ਇਸ ਪਾਰਕ 'ਤੇ ਦੋ ਮਾਲੀ, ਦੋ ਸਿਕਿਉਰਿਟੀ ਗਾਰਡ ਅਤੇ ਬੂਟਿਆਂ ਦੀ ਦੇਖ ਰੇਖ ਸਾਰੇ ਮੁਹੱਲੇ ਵਾਲੇ ਰਲ ਮਿਲ ਕੇ ਕਰਦੇ ਆ। ਕਾਰਪੋਰੇਸ਼ਨ ਦਾ ਵੀ ਇੱਥੇ ਸਹਿਯੋਗ ਆਉਂਦਾ, ਕਾਰਪੋਰੇਸ਼ਨ ਦੇ ਪੈਸੇ ਘੱਟ ਆਉਂਦੇ ਆ। ਉਹ ਥੋੜ੍ਹੇ ਪੈਸੇ ਆਉਣ ਕਰਕੇ ਫਿਰ ਮੁਹੱਲੇ ਵਾਲੇ ਆਪਣੇ ਕੋਲੋਂ ਪੈਸੇ ਪਾ ਕੇ ਇਹਨੂੰ ਡਿਵੈਲਪ ਕਰ ਰਹੇ ਆ। ਇੱਥੇ ਹਰ ਇੱਕ ਤਰ੍ਹਾਂ ਦਾ ਬੂਟਾ, ਜਾਮਣ, ਨਿੰਮ, ਪਿੱਪਲ ਅਤੇ ਬੈਠਣ ਲਈ ਬਜ਼ੁਰਗਾਂ ਲਈ ਹੱਟ ਬਣਾਇਆ ਗਿਆ। ਇੱਕ ਹੋਰ ਬਣ ਰਿਹਾ, ਲੇਡੀਜ਼ ਲਈ ਅਲੱਗ ਬਣ ਰਿਹਾ, ਜੈਂਟ ਲਈ ਅਲੱਗ ਬਣ। ਇਹ ਪਾਰਕ ਨੂੰ ਬਹੁਤ ਦੂਰ ਦੂਰ ਤੋਂ ਲੋਕ ਆਉਂਦੇ, ਸ਼ਿਮਲਾਪੁਰੀ, ਜਨਤਾ ਨਗਰ, ਬਹੁਤ ਦੂਰ ਦੂਰ ਤੋਂ ਦੇਖਣ ਆਉਂਦੇ ਆ। ਇੱਥੇ ਵੈਡਿੰਗ ਸ਼ੂਟਿੰਗ ਵੀ ਕਰਦੇ ਆ ਅਤੇ ਬਹੁਤ ਮਿਹਨਤ ਨਾਲ ਇੱਥੇ ਇਹਦੀ ਦੇਖਭਾਲ ਕਰਦੇ ਆ ਅਤੇ
ਜਿਸ ਤਰ੍ਹਾਂ ਆਪਾਂ ਨੂੰ ਅਸ਼ਵਨੀ ਕੁਮਾਰ ਜੀ ਨੇ ਦੱਸਿਆ ਕਿ ਇਸ ਪਾਰਕ ਦੀ ਮੇਨਟੇਨ ਵੱਲ ਬਹੁਤ ਧਿਆਨ ਦਿੱਤਾ ਜਾ ਰਿਹਾ ਵਾ। ਇੱਥੇ ਬਹੁਤ ਕਈ ਵਾਰੀ ਵੈਡਿੰਗ ਸ਼ੂਟਿੰਗ ਵਾਲੇ ਵੀ ਆਉਂਦੇ ਨੇ ਔਰ ਦੂਰ ਦੁਰਾਡੇ ਤੋਂ ਇਸ ਪਾਰਕ ਦੀ ਖੂਬਸੂਰਤੀ ਨੂੰ ਦੇਖਣ ਆਉਂਦੇ ਨੇ। ਅੱਜ ਗੱਲ ਕੀਤੀ ਜਾਵੇ ਤਾਂ ਇੱਥੇ ਦੀ ਜੋ ਐਨਵਾਇਰਮੈਂਟ ਹੈ, ਐਨਵਾਇਰਮੈਂਟ ਕਹਿੰਦੇ ਨੇ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਐਸਾ ਪ੍ਰਦੂਸ਼ਣ ਦਾ ਦੌਰ ਹੈ ਕਿ ਇਹੀ ਜਿਹੀ ਸਾਫ਼ ਸੁਥਰੀ ਹਵਾ ਅਤੇ ਸਾਫ਼ ਸੁਥਰਾ ਵਾਤਾਵਰਨ ਦੇਖਣ ਨੂੰ ਬਹੁਤ ਘੱਟ ਮਿਲ ਸਕਦਾ। ਪਰ ਇੱਥੇ ਜਿੰਨੇ ਵੀ ਦਰੱਖਤ ਲੱਗੇ ਨੇ, ਉਹਨਾਂ ਦੇ ਵਿੱਚ ਇੱਕ ਪੰਛੀਆਂ ਦੀ ਜਿਹੜੀ ਆਵਾਜ਼ ਹੈ, ਉਹ ਦਿਲ ਨੂੰ ਟੁੱਭਦੀ ਹੈ, ਕਿਉਂਕਿ ਸ਼ਹਿਰ ਦੇ ਵਿੱਚੋਂ ਪੰਛੀਆਂ ਦਾ ਕਹਿੰਦੇ ਨੇ ਵੀ ਬਾਹਰ ਚਲੇ ਜਾਣਾ ਬਹੁਤ ਪਹਿਲਾਂ ਤੋਂ ਹੀ ਲੋਕਾਂ ਨੂੰ ਪਤਾ ਕਿ ਪੰਛੀਆਂ ਦਾ ਇਸ ਪਾਰਕ ਦੇ ਵਿੱਚ ਜਿਹੜੀ ਆਵਾਜ਼ ਆ, ਧੁਨ ਹੈ, ਉਹ ਦਿਲ ਨੂੰ ਇੱਕ ਬਹੁਤ ਸਕੂਨ ਪਹੁੰਚਾਉਂਦੀ ਹੈ। ਸੋ ਅਸ਼ਵਨੀ ਕੁਮਾਰ ਜੀ, ਤੁਸੀਂ ਇੱਥੇ ਜਿਸ ਤਰ੍ਹਾਂ ਦੇ ਲਾਏ ਨੇ, ਇਹ ਅਸੀਂ ਦੇਖਣ ਦੇ ਵਿੱਚ ਆ ਰਿਹਾ ਕਿ ਬਹੁਤ ਬੱਚਿਆਂ ਵਾਸਤੇ ਖੂਬਸੂਰਤ ਪੋਰਟਰੇਟ ਜਿਹੇ ਵੀ ਬਣਾ ਕੇ ਲਾਏ ਨੇ, ਜਿਸ 'ਚ ਪੰਛੀ ਵੀ ਨੇ, ਕੁਛ ਉਸ ਤਰ੍ਹਾਂ ਦੇ ਜਾਨਵਰਾਂ ਦੇ ਵੀ ਲਾਏ ਹੋਏ ਨੇ, ਤੇ ਇਸ ਬਾਰੇ ਤੁਸੀਂ ਕੀ ਕਹਿੰਦੇ ਹੋ?
ਇਹ ਬੱਚਿਆਂ ਲਈ ਝੂਲੇ, ਬੱਚਿਆਂ ਲਈ ਇਹ ਜਾਨਵਰਾਂ ਦੇ ਬੁੱਤ, ਬੱਚੇ ਖੁਸ਼ ਹੁੰਦੇ ਆ ਇਹਨੂੰ ਦੇਖ ਕੇ ਅਤੇ ਬੱਚਿਆਂ ਦੀ ਜਿੰਦ ਜਾਨ ਹੈ ਪਾਰਕ। ਬਾਕੀ ਸਾਡੀ ਯੂਨਾਈਟਿਡ ਵੈਲਫੇਅਰ ਸੁਸਾਇਟੀ ਹੈ ਇੱਥੇ ਡੀ ਬਲਾਕ ਦੇ ਵਿੱਚ, ਜਿਨ੍ਹਾਂ ਦੇ ਪ੍ਰਧਾਨ ਬਿੱਟੂ ਨਈਅਰ ਜੀ ਹੈ, ਉਹ ਇਸ ਪਾਰਕ ਨੂੰ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ।
ਸੋ ਅਸੀਂ ਦੇਖਿਆ ਕਿ ਜਿਹੜੇ ਪਸ਼ੂ ਪੰਛੀ, ਜਿਹੜੇ ਛੋਟੇ ਛੋਟੇ ਇਸ ਤਰ੍ਹਾਂ ਦੇ ਜਿਹੜੇ ਪੋਰਟਰੇਟ ਬਣਾ ਕੇ ਇਹਨਾਂ ਨੇ ਮਾਡਲ ਲਾਏ ਹੋਏ ਨੇ, ਉਹ ਬੱਚਿਆਂ ਦੇ ਦਿਲਾਂ ਨੂੰ ਟੁੱਬਦੇ ਨੇ, ਕਿਉਂਕਿ ਬੱਚੇ ਇਸ ਚੀਜ਼ ਨੂੰ ਦੇਖਦੇ ਨੇ, ਕਿਉਂਕਿ ਇਹ ਚੀਜ਼ਾਂ ਸਾਨੂੰ ਸ਼ਹਿਰ ਦੇ ਵਿੱਚ ਵੇਖਣ ਨੂੰ ਨਹੀਂ ਮਿਲਦੀਆਂ। ਸੋ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਵਸਨੀਕਾਂ ਨੂੰ ਆਪਣੇ ਵੱਲੋਂ ਤੇ ਅਸ਼ਵਨੀ ਕੁਮਾਰ ਜੀ ਵੱਲੋਂ ਇੱਕ ਇਹ ਸੁਨੇਹਾ ਵੀ ਭੇਜਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇਸ ਸੁੰਦਰ ਪਾਰਕ ਦੇ ਵਿੱਚ ਆਓ ਤੇ ਦੇਖੋ ਕੁਦਰਤ ਦੇ ਨਜ਼ਾਰੇ ਦਾ ਕਿਸ ਤਰ੍ਹਾਂ ਆਨੰਦ ਮਾਣਿਆ ਜਾਂਦਾ ਹੈ। Thank you, ਸ਼ੁਕਰੀਆ ਜੀ।